ਸਤਿ ਸ਼੍ਰੀ ਅਕਾਲ ਮੇਰੇ ਵੀਰੋ। ਜਰਮਨੀ ਦੇ ਵਿੱਚ ਇੱਥੇ ਬਹੁਤ ਹੀ ਜ਼ਿਆਦਾ ਬਰਫ਼ ਪੈ ਚੁੱਕੀ ਹੈ। ਜੋ ਆ ਤੁਸੀਂ ਗਰਾਊਂਡ ਦੇਖ ਰਹੇ ਹੋ, ਇਹ ਸਾਰੇ ਹੀ ਬੱਚਿਆਂ ਦੇ ਆ, ਇਹ ਸਾਰੇ ਹੀ ਭਰ ਚੁੱਕੇ ਆ। ਸਾਰੇ ਪਾਸੇ ਬਰਫ਼ ਹੀ ਬਰਫ਼ ਆ। ਸਟੋਰਾਂ ਤੇ ਜਿਹੜੀ ਉਹ ਸਾਲਟ ਹੁੰਦਾ ਜਿਹੜਾ ਬਰਫ਼ ਨੂੰ ਮਿਊਟ ਕਰਨ ਵਾਲਾ, ਸਾਰਾ ਖਤਮ ਹੋਇਆ ਪਿਆ ਆ। ਸਾਰੇ ਪਾਸੇ ਇਹੀ ਹਾਲ ਆ, ਚਿੱਟੀ ਚਾਦਰ ਵਿਛੀ ਪਈ ਆ। ਉੱਨੀ ਸੌ ਅਠਾਹਠ ਦਾ ਜਿਹੜਾ ਰਿਕਾਰਡ ਸੀਗਾ, ਅੱਜ ਟੁੱਟ ਗਿਆ। ਇੱਧਰ ਨਾਰਥ ਵਾਲੇ ਪਾਸੇ ਬਹੁਤ ਜ਼ਿਆਦਾ ਬਰਫ਼ ਪਈ ਆ। ਇਹ ਹੈਮਬਰਗ ਦਾ ਏਰੀਆ ਹੈ ਇਹ। ਆ ਸਾਰੀ ਦੇਖੋ, ਸਾਰੇ ਪਾਸੇ ਬਰਫ਼ ਹੀ ਬਰਫ਼, ਬਰਫ਼ ਹੀ ਬਰਫ਼। ਮਾੜੀ ਜਿਹੀ ਅਣਗਹਿਲੀ ਹੋਈ ਨਹੀਂ, ਬੰਦਾ ਤਿਲਕਿਆ ਨਹੀਂ ਤੇ ਗਿਆ ਨਹੀਂ। ਬਹੁਤ ਹੀ ਸਾਂਭ ਨਾਲ ਆਪਦਾ ਚੱਲੋ, ਧਿਆਨ ਨਾਲ ਚੱਲੋ। ਮੈਂ ਵੀ ਬਹੁਤ ਮੁਸ਼ਕਲ ਨਾਲ ਵੀਡੀਓ ਬਣਾ ਕੇ ਤੇ ਬਾਅਦ ਦੇ ਵਿੱਚ ਰਿਕਾਰਡਿੰਗ ਕਰ ਰਿਹਾ, ਡਬਿੰਗ ਕਰ ਰਿਹਾ ਇਹਦੀ। ਹੁਣ ਮੈਂ ਘਰ ਤੱਕ ਜਾ ਰਿਹਾ ਸੀਗਾ, ਜਾਂਦੇ ਜਾਂਦੇ ਹੁਣ ਮੈਂ ਘਰ ਦਾ ਪਹਿਲਾਂ ਮੈਂ ਕਲੀਅਰ ਕਰ ਗਿਆ ਸੀਗਾ ਬਰਫ਼, ਹੁਣ ਦੁਬਾਰਾ ਫੇਰ ਨਾ ਹੋਈ ਹੋਵੇ, ਜਾ ਕੇ ਦੇਖਦਾ। ਤਾਂ ਹੁਣ ਮੈਂ ਤਾਂ ਪਹਿਲਾਂ ਨਮਕ ਲਿਆ ਕੇ ਰੱਖਿਆ ਹੋਇਆ ਸੀਗਾ, ਉਹਨਾਂ ਮੈਲਟ ਹੋ ਜਾਂਦੀ ਆ, ਨਾ ਮਿੱਟੀ ਮਿਲ ਰਹੀ ਨਾ ਉਹ ਮਿਲ ਰਿਹਾ, ਸਾਰੇ ਪਾਸੇ ਖਤਮ ਆ, ਢੇਰ ਹੀ ਢੇਰ। ਬਹੁਤ ਹੀ ਜ਼ਿਆਦਾ ਬਰਫ਼ ਪਈ ਹੋਈ ਆ। ਉੱਧਰੋਂ ਤਾਂ ਚੱਲ ਚੱਕ ਦਿੰਦੇ ਆ ਜੋ ਗੌਰਮੈਂਟ ਦੇ ਆ ਇੱਥੇ, ਪਰ ਘਰ ਦੇ ਵਿੱਚ ਬਾਹਰ ਤਾਂ ਆਪਾਂ ਨੂੰ ਚੱਕਣੀ ਪੈਂਦੀ ਆ। ਸੋ ਇਹ ਆ ਇੱਥੇ ਦੇ ਸਿਸਟਮ ਸਾਰਾ। ਹੁਣ ਅੱਗੇ ਦੇਖੋ ਜਾ ਕੇ, ਮੈਂ ਤਾਂ ਕਲੀਅਰ ਕਰਕੇ ਗਿਆ ਸੀ, ਹੁਣ ਦੇਖਦਾ ਘਰ ਜਾ ਕੇ ਵੀ ਕਿੰਨਾ ਕੁ ਜ਼ਿਆਦਾ ਹੋਰ ਬਰਫ਼ ਪਈ ਨਾ ਹੋਵੇ ਕਿਤੇ, ਨਹੀਂ ਤਾਂ ਫੇਰ ਦੁਬਾਰਾ ਮੈਨੂੰ ਕਰਨਾ ਪੈਣਾ, ਨਹੀਂ ਤਾਂ ਜੁਰਮਾਨਾ ਬਹੁਤ ਜ਼ਿਆਦਾ ਫਿਰ ਇੱਥੇ। ਠੀਕ ਹੀ ਆ ਹਜੇ ਆਪਣੇ ਤਾਂ, ਕਿਉਂਕਿ ਮੈਂ ਨਮਕ ਛੱਡ ਗਿਆ ਸੀਗਾ। ਆਹ ਬਾਤ ਜਾਂਦੀ ਸੀ, ਆਹ ਦੇਖੋ ਕੀ।